ਸ਼ਹੀਦ ਭਗਤ ਸਿੰਘ, ਸੁਖਦੇਵ ਸਿੰਘ ਅਤੇ ਰਾਜਗੁਰੂ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰੇ ਭਾਰਤ ਵਿੱਚ ਫੁੱਲਾਂ ਦੀ ਵਰਖਾ ਕਰਕੇ, ਫੁੱਲਾਂ ਦੇ ਹਾਰ ਪਾ ਕੇ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਹਨ। ਇਸ ਕੜੀ ਤਹਿਤ ਪਾਤੜਾਂ ਵਿਖੇ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਐਸਡੀਐਮ ਦਫ਼ਤਰ ਵਿਖੇ ਲੱਗੇ ਭਗਤ ਸਿੰਘ ਦੇ ਬੁੱਤ ਫੁੱਲ ਮਾਲਾ, ਫੁੱਲਾਂ ਦੀ ਵਰਖਾ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਹਨ।
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਕਿਸਾਨਾਂ ਨੇ, ਕੁਝ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਏ, ਔਰ ਸ਼ਰਧਾ ਦੇ ਫੁੱਲ ਭੇਟ ਕਰਕੇ ਅੱਜ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਆ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ, ਅਸੀਂ ਗੱਲ ਕਰਨੀ ਚਾਹੁੰਦੇ, ਪੁੱਛਦੇ ਉਹਨਾਂ ਨੂੰ ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਕਿਸ ਤਰ੍ਹਾਂ ਦਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਜਿਹੜਾ ਪ੍ਰੋਗਰਾਮ ਇਹ ਤੁਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਕਿਸ ਤਰ੍ਹਾਂ ਦੇ ਉਹਦੇ ਨਕਸ਼ੇ ਕਦਮ ਤੇ ਚੱਲਣ ਦਾ ਤੁਸੀਂ ਅੱਜ ਪ੍ਰਣ ਕੀਤਾ ਹੈ?
ਅੱਜ ਜਿਹੜਾ ਅਸੀਂ ਇਹ ਦਿਨ ਮਤਲਬ ਚੁਣਿਆ ਜਾਂ ਆਪਾਂ ਕਹਿ ਦਈਏ 23 ਤਰੀਕ ਦਾ ਇੱਕ ਖਾਸ ਦਿਨ ਹੈ। ਜਿਹੜੀ ਆਜ਼ਾਦੀ ਭਗਤ ਸਿੰਘ ਨੇ ਸਿਰਜੀ ਸੀ, ਉਹ ਬਿਲਕੁਲ ਨਹੀਂ ਲੋਕਾਂ ਨੂੰ ਮਿਲੀ ਹੈਗੀ। ਉਹਦਾ ਜਿਹੜਾ ਨਿੱਘ ਹੈ 10% ਲੋਕ ਮਰ ਰਹੇ ਨੇ, 90% ਜਿਹੜੇ ਉਹ ਲੋਕ ਨੇ ਵਿਚਾਰੇ ਰਿੰਗ ਰਿੰਗ ਕੇ ਮਰ ਰਹੇ ਨੇ। ਰੋਟੀ ਨਹੀਂ ਮਿਲਦੀ, ਕੱਪੜਾ ਨਹੀਂ ਮਿਲਦਾ, ਜਾਂ ਜਿਉਣ ਵਾਲੀਆਂ ਕੋਈ ਜ਼ਰੂਰੀ ਵਸਤਾਂ ਨੇ ਉਹਨੂੰ ਉਹ ਨਹੀਂ ਮਿਲਦੀਆਂ ਹੈਗੀਆਂ। ਇਹ ਜਿਹੜੇ 10 ਬੰਦੇ ਨੇ ਇਹੀ ਰਾਜ ਕਰ ਰਹੇ ਨੇ। ਜਿਹੜਾ ਉਹਦਾ ਸੁਪਨਾ ਸੀ ਉਹ ਬਿਲਕੁਲ ਸਾਕਾਰ ਨਹੀਂ ਹੋਇਆ ਹੈਗਾ। ਅਸੀਂ ਤਾਂ ਇਹੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਆਪੋ ਆਪਣੇ ਕੰਮਾਂ ਤੋਂ ਛੱਡ ਕੇ ਜਾਂ ਆਪੋ ਆਪਣੇ ਕੰਮਾਂ ਨੂੰ ਤਿਆਗ ਕੇ ਇਹਦੇ ਵਿੱਚ ਜਥੇਬੰਦੀ ਹੈ ਕੋਈ ਵੀ ਹੈ, ਕੋਈ ਮਾੜੀ ਨਹੀਂ ਹੈਗੀ, ਸਾਰੀਆਂ ਨੇ ਇਹ ਜਿਹੜਾ ਆਪਣਾ ਸੰਘਰਸ਼ ਛੇੜਿਆ ਹੋਇਆ ਸਾਡਾ ਕਿਸਾਨ ਸੰਯੁਕਤ ਮੋਰਚਾ ਹੈ ਜਾਂ ਹੋਰ ਜਥੇਬੰਦੀਆਂ ਨੇ, ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ। ਕੇਂਦਰ ਸਰਕਾਰ ਹੈ ਜੇ ਪੰਜਾਬ ਸਰਕਾਰ ਹੈ, ਕੋਈ ਵੀ ਸਰਕਾਰ ਹੈ, ਲੋਕਾਂ ਨੂੰ ਕੁਛ ਨਹੀਂ ਦੇਣ ਵਾਲੀ ਹੈਗੀ। ਪਹਿਲਾਂ ਮੋਦੀ ਆ ਗਿਆ, ਫਿਰ ਉਹ ਰਾਜਾ ਆ ਗਿਆ, ਚਾਹੇ ਆਪਣੇ ਝਾੜੂ ਵਾਲੇ ਆ ਗਏ। ਇਹ ਤਾਂ ਲੋਕਾਂ ਨੂੰ ਜਥੇਬੰਦ ਹੋ ਕੇ ਆਪੇ ਆਪਦੇ ਆਪਦੇ ਹੱਕ ਲੈਣੇ ਪੈਣੇ ਨੇ। ਉਹਨਾਂ ਦਾ ਜਿਹੜਾ ਸੁਪਨਾ ਸਾਕਾਰ ਹੈ, ਜਥੇਬੰਦ ਹੋ ਕੇ ਆਪਾਂ ਨੂੰ ਮਿਲਣਾ ਚਾਹੀਦਾ ਹੈ। ਜੇ ਕੋਈ ਆਪਾਂ ਜਥੇਬੰਦ ਨਹੀਂ ਹੋਵਾਂਗੇ ਤਾਂ ਜਿਹੜੀ ਲੁੱਟ ਖਸੁੱਟ ਹੈ, 90% ਉਹ ਜਿਹੜੇ ਬੰਦੇ ਨੇ ਵਿਚਾਰੇ ਰਿੰਗ ਰਿੰਗ ਕੇ ਮਰਦੇ ਨੇ, ਕੱਪੜਾ ਨਹੀਂ ਹੈ, ਰੋਟੀ ਨਹੀਂ ਹੈ, ਮਕਾਨ ਨਹੀਂ ਹੈ, ਉਹਨਾਂ ਨੇ ਇਸੇ ਲੋਟੀ ਮਰੀ ਜਾਣਾ। ਇਸੇ ਲੋਟੇ ਇੱਕ ਅੱਜ ਸ਼ਰਧਾ ਦੇ ਫੁੱਲ ਭੇਟ ਕਰਦਾ ਇੱਕ ਬੇਨਤੀ ਕਰਨ ਆਇਆ ਲੋਕਾਂ ਨੂੰ ਵੀ ਜਿਹੜੀ ਮਤਲਬ ਆਪਾਂ ਆਜ਼ਾਦੀ ਲੈਣੀ ਹੈ, ਇਕੱਠੇ ਹੋ ਕੇ ਲੈਣੀ ਹੈ, ਇੱਕ ਇੱਕ ਆਪਾਂ ਮਣਕੇ 'ਚ ਪਰੋ ਕੇ ਸਾਰਿਆਂ ਤੋਂ ਫਿਰ ਲਈ ਜਾਣੀ ਹੈ, ਨਹੀਂ ਜਿਹੜੀ ਲੁੱਟ ਖਸੁੱਟ ਇਸ ਤਰ੍ਹਾਂ ਚੱਲਦੀ ਰਹਿਣੀ ਹੈ।
ਜਿਵੇਂ ਕਿ ਕੇਂਦਰ ਵੱਲੋਂ ਵੀ ਕਾਫੀ ਜ਼ਿਆਦਾ ਇਸ ਤਰ੍ਹਾਂ ਦੇ ਔਰ ਲੁੱਟ ਖਸੁੱਟ ਕਹਿੰਦੇ ਵੀ ਹਰ ਇੱਕ ਇਨਸਾਨ ਨਾਲ, ਕਿਸਾਨਾਂ ਦਾ ਵੀ ਸੰਘਰਸ਼ ਚੱਲ ਰਿਹਾ ਕਾਫੀ ਲੰਮੇ ਸਮੇਂ ਤੋਂ, ਉਹ ਵੀ ਕੋਈ ਮੰਗਾਂ ਨਹੀਂ ਸਵੀਕਾਰ ਕੀਤੀਆਂ ਗਈਆਂ ਕੇਂਦਰ ਵੱਲੋਂ ਜਿਹੜੀਆਂ ਮੰਨੀਆਂ ਸੀ, ਜਿਵੇਂ ਸ਼ਹੀਦ ਭਗਤ ਸਿੰਘ, ਊਧਮ ਸਿੰਘ ਜਾਂ ਰਾਜਗੁਰੂ ਸੁਖਦੇਵ ਜਾਂ ਹੋਰ ਵੀ ਜਿਹੜੇ ਕਿ ਦੇਸ਼ ਲਈ ਸ਼ਹੀਦ ਹੋਏ ਸੀਗੇ, ਉਹਨਾਂ ਨੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਕੁੱਲ ਹਿੰਦ ਸਭਾ ਦੇ ਜਿਹੜੇ ਪ੍ਰਧਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ ਕਿਸ ਤਰ੍ਹਾਂ ਜਿਹੜਾ ਅੱਜ ਮੰਤਵ ਹੈ ਔਰ ਤੁਹਾਡਾ ਜਿਹੜਾ ਅੱਜ ਦਾ ਇਹ ਸ਼ਰਧਾ ਦੇ ਫੁੱਲ ਭੇਟ ਕਰਨ ਦਾ।
ਮੈਂ ਕੁਲਵੰਤ ਸਿੰਘ ਮੌਲਵੀਵਾਲਾ, ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ।
ਅੱਜ ਜੋ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਤੇ ਉਹਨਾਂ ਦੇ ਸ਼ਹੀਦੀ ਦਿਨ ਤੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ 14 ਮਾਰਚ ਨੂੰ ਜਿਹੜੀ ਕਿਸਾਨ ਮਹਾਪੰਚਾਇਤ ਦਿੱਲੀ ਵਿਖੇ ਕੀਤੀ ਗਈ ਸੀ, ਉਹਦੇ ਤੇ ਇਹ ਕਾਲ ਦਿੱਤੀ ਸੀ ਕਿ ਅੱਜ ਸਾਰੇ ਭਾਰਤ ਦੇ ਵਿੱਚ 13 ਆਪਣੇ 23 ਨੂੰ, ਹਾਂ, 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਹੁਣਾਂ ਦੇ ਸ਼ਹੀਦੀ ਦਿਨ ਤੇ ਇਹ ਪ੍ਰੋਗਰਾਮ ਕੀਤੇ ਜਾਣ। ਉਸੇ ਤਹਿਤ ਹੀ ਅਸੀਂ ਅੱਜ SDM ਦਫ਼ਤਰ ਪਾਤੜਾਂ ਦੇ ਬਾਹਰ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਫੁੱਲਮਾਲਾ ਪਾ ਕੇ ਆਏ ਹਾਂ ਔਰ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨਾਂ ਦੇ, ਮਜ਼ਦੂਰਾਂ ਦੇ ਜਿਹੜੇ ਉਹਨਾਂ ਦੇ ਹੱਕੀ ਸੰਘਰਸ਼ ਹੈ, ਉਹ ਹੋਰ ਪ੍ਰਬਲ ਹੋਣਗੇ। ਸ਼ਹੀਦ ਭਗਤ ਸਿੰਘ ਹੁਣਾਂ ਦੀ ਸੋਚ ਕਿ ਇੱਥੇ ਜਿਹੜਾ ਦੇਸ਼ ਹੈ ਸਾਡਾ, ਉਹਨਾਂ ਦੇ ਸੁਪਨਿਆਂ ਦਾ ਦੇਸ਼ ਬਣੇ, ਜਿਸ ਤਰ੍ਹਾਂ ਉਹਨਾਂ ਨੇ ਉਸ ਵੇਲੇ ਚਿਤਵਿਆ ਸੀ ਕਿ ਭਾਰਤ ਦੇ ਵਿੱਚ ਕੁੱਲੀ ਗੁੱਲੀ ਜੁੱਲੀ ਦੀ ਜਿਹੜੀ ਸਮੱਸਿਆ ਇਹ ਖਤਮ ਹੋਵੇ, ਉਹ ਅੱਜ ਵੀ ਉਹੀ ਹਾਲ ਹੈ। ਭੁੱਖਮਰੀ ਨਾਲ ਲੋਕ ਮਰ ਰਹੇ ਨੇ, ਲੋਕਾਂ ਨੂੰ ਰਹਿਣ ਵਾਸਤੇ ਘਰ ਨਹੀਂ ਹੈ, ਕੱਪੜਾ ਨਹੀਂ ਹੈ, ਇਹ ਸਮੱਸਿਆਵਾਂ, ਸਿਹਤ ਸਹੂਲਤਾਂ ਨਹੀਂ ਹੈ। ਇਹ ਸਮੱਸਿਆ ਅੱਜ ਵੀ ਜਿਉਂਦੇ ਤਿਉਂ ਮੂੰਹ ਅੱਡੀ ਖੜੀਆਂ ਨੇ ਔਰ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਦਾ ਹੱਲ ਕਰਨ ਵਾਸਤੇ ਕੁਝ ਨਹੀਂ ਕੀਤਾ। ਔਰ ਇਹਦੇ ਵਾਸਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਇਹ ਐਲਾਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਲੜ ਕੇ ਜਿਹੜੇ ਲੋਕਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਸੀ, ਕੁਝ ਮੰਗਾਂ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਵਾ ਕੇ ਮੁੜੇ ਸੀ ਦਿੱਲੀ ਦੇ ਧਰਤੀ ਤੋਂ, ਪਰ ਕੁਝ ਮੰਗਾਂ ਸੀ ਜਿਹੜੀਆਂ ਉਹ ਸਰਕਾਰ ਨੇ ਮੰਨੀਆਂ ਸੀ, ਜੋ ਕਿ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹਨਾਂ ਵਾਸਤੇ ਲੰਬੀ ਲੜਾਈ ਹੈ ਜਿਹੜੀ ਉਹ ਸੰਯੁਕਤ ਕਿਸਾਨ ਮੋਰਚਾ ਫੇਰ ਲੜਨ ਵਾਸਤੇ ਤਿਆਰੀ ਕਰ ਰਿਹਾ।
ਜਿਵੇਂ ਕਿ ਸ਼ਹੀਦਾਂ ਦੀ ਸ਼ਹੀਦੀ ਨੂੰ ਹਮੇਸ਼ਾ ਯਾਦ ਰੱਖਿਆ ਜਾਵੇ ਔਰ ਸ਼ਹੀਦਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਜਿਹੜੀਆਂ ਕਿ ਅੱਜ ਵੀ ਯਾਦ ਨੇ ਔਰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਇਹ ਕਿਸਾਨ ਜਥੇਬੰਦੀਆਂ ਵੱਲੋਂ ਵੀ ਅੱਜ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਫੁੱਲ ਮਾਲਾ ਤੇ ਵਰਖਾ ਫੁੱਲਾਂ ਦੀ ਕਰਕੇ ਅੱਜ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ। ਅਸੀਂ ਦੇਖਣਾ ਚਾਹਾਂਗੇ ਕਿਸ ਤਰ੍ਹਾਂ ਇਹ ਅੱਜ ਜੋਸ਼ ਹੈ ਕਿਸਾਨਾਂ ਦੇ ਵਿੱਚ ਵੀ ਭਰਿਆ ਹੋਇਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਹੋਰ ਵੀ ਕੋਈ ਜਥੇਬੰਦੀਆਂ ਜਿਹੜੀਆਂ ਕਿ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ। ਕੁਛ ਦਾ ਅੱਜ ਸ਼ਹੀਦੀ ਦਿਹਾੜਾ ਹੈ ਭਗਤ ਸਿੰਘ ਦਾ, ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਚਾਰ ਚੁਫੇਰੇ ਅੱਜ ਸ਼ਹੀਦੀ ਦੇ ਨਾਅਰੇ ਲੱਗ ਰਹੇ ਆ ਕਿ ਇੰਡੀਆ ਦੇ ਵਿੱਚ ਜਦੋਂ ਕਿ ਅੰਗਰੇਜ਼ਾਂ ਨੂੰ ਇੱਥੋਂ ਭਜਾਉਣ ਵਾਸਤੇ ਭਗਤ ਸਿੰਘ ਜਾਂ ਰਾਜਗੁਰੂ ਸੁਖਦੇਵ, ਊਧਮ ਸਿੰਘ ਔਰ ਹੋਰ ਵੀ ਕਈ ਜਿਹੜੇ ਸ਼ਹੀਦਾਂ ਨੇ ਆਪਣੀ ਸ਼ਹਾਦਤ ਦਾ ਬਲੀਦਾਨ ਦੇ ਕੇ ਆਜ਼ਾਦੀ ਦਾ ਅੱਜ ਨਿੱਘ ਮਾਣ ਰਹੇ ਹਾਂ ਅਸੀਂ। ਕਿਸ ਤਰ੍ਹਾਂ ਤੁਸੀਂ ਅੱਜ ਇਹ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਭਗਤ ਸਿੰਘ ਨੂੰ ਔਰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ। 'ਚ 1931 ਨੂੰ ਜ਼ਾਲਮ ਸਰਕਾਰ ਨੇ ਸਾਡੇ ਮਹਾਨ ਕ੍ਰਾਂਤੀਕਾਰੀ ਯੋਧਾ, ਸੁਤੰਤਰਤਾ ਸੈਨਾਨੀ ਤੇ ਮਹਾਨ ਦੇਸ਼ ਭਗਤ ਸਰਦਾਰ ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ ਨੂੰ ਫਾਂਸੀ ਦੇ ਤਖਤੇ ਤੇ ਚੜ੍ਹਾ ਦਿੱਤਾ ਸੀ ਤੇ ਉਹ ਸ਼ਹੀਦੀ ਪਾ ਗਏ ਸੀ।
ਅੱਜ ਉਸੇ ਤਹਿਤ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਕਾਰਜਕ੍ਰਮ ਕਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਮੈਂ ਮੌਕੇ ਦੀਆਂ ਸਰਕਾਰਾਂ ਨੂੰ, ਕੇਂਦਰ ਸਰਕਾਰ, ਸੂਬਾ ਸਰਕਾਰ ਨੂੰ ਬੇਨਤੀ ਕਰਾਂਗਾ ਤੇ ਮੰਗ ਕਰਾਂਗਾ ਕਿ ਜਿਹੜੇ ਸੁਪਨੇ ਸਾਡੇ ਸੁਤੰਤਰਤਾ ਸੈਨਾਨੀਆਂ ਨੇ, ਦੇਸ਼ ਭਗਤਾਂ ਨੇ, ਕ੍ਰਾਂਤੀਕਾਰੀ ਯੋਧਿਆਂ ਨੇ ਦੇਖੇ ਸੀ, ਉਹ ਸੁਪਨਿਆਂ ਨੂੰ ਅੱਜ ਜਿੱਦਾਂ ਗ੍ਰਹਿਣ ਲੱਗ ਜਾਂਦਾ ਹੈ, ਉਹ ਕੰਮ ਹੋ ਰਿਹਾ ਹੈ। ਕਿਉਂਕਿ ਅੱਜ ਦਾ ਜਿਹੜਾ ਦੌਰ ਹੈ, ਜੋ ਅੱਜ ਦਾ ਮਾਹੌਲ ਹੈ, ਅੱਜ ਦੇਸ਼ ਦੇ ਵਿੱਚ ਕਿੰਨਾ ਤਣਾਅ ਹੈ, ਜਿਹੜੀਆਂ ਵੱਖ
ਆਪਣੇ ਜਥੇਬੰਦੀ ਵੱਲੋਂ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ ਇੱਕ ਮੰਗ ਰੱਖੂੰਗਾ ਵੀ ਜੋ ਸ਼ਹੀਦ ਆਪਣੇ ਦੇਸ਼ ਨੂੰ ਆਜ਼ਾਦ ਕਰਾ ਕੇ, ਜਿਹਦਾ ਅੱਜ ਆਪਾਂ ਸ਼ਹੀਦੀ ਦਾ ਨਿੱਘ ਮੰਨ ਰਹੇ ਹਾਂ, ਆਜ਼ਾਦੀ ਦਾ ਆਨੰਦ ਮੰਨ ਰਹੇ ਹਾਂ, ਵੀ ਉਹਨਾਂ ਦਾ ਨਾਂ ਨਾ ਵੇਚਿਆ ਜਾਵੇ। ਉਹਨਾਂ ਦੇ ਕਰੇ ਪੁਰਨਿਆਂ ਦੇ ਉੱਤੇ ਚੱਲ ਕੇ ਦਿਖਾਓ, ਤਾਂ ਜੋ ਸਾਡੇ ਨੌਜਵਾਨ ਨੇ ਜਿਹੜਾ ਉਹਨਾਂ ਨੇ ਸੁਪਨਾ ਦੇਖਿਆ ਸੀ ਦੇਸ਼ ਆਜ਼ਾਦ ਕਰਾਉਣ ਨੂੰ, ਗੋਰਿਆਂ ਤੋਂ ਆਜ਼ਾਦ ਕਰਾਇਆ ਸੀ, ਕੱਲੇ ਕੱਲੇ ਨੌਜਵਾਨ ਦਾ ਸੁਪਨਾ ਪੂਰਾ ਹੋਵੇ। ਸਭ ਤੋਂ ਪਹਿਲਾਂ ਮੇਰੀ ਮੰਗ ਇਹ ਹੈ। ਹੁਣ ਮੈਂ ਇੱਕ ਧੰਨਵਾਦ ਕਰਦਾ ਮੇਰੇ ਪੰਜਾਬ ਆਪਣਾ ਸਾਡੇ ਕੌਮੀ ਪ੍ਰਧਾਨ ਜੇਪੀ ਨੱਡਾ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ, ਸਾਡੇ ਬੀਜੇਪੀ ਦੇ ਟਰਾਂਸਪੋਰਟ ਸੈੱਲ ਦੇ ਕਨਵੀਨਰ ਗੁਰਤੇਜ ਸਿੰਘ ਧਨੇੜੀ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਖਾਉਂਦੇ ਹੋਏ ਮੈਨੂੰ ਵਾਈਸ ਚੇਅਰਮੈਨ ਦੀ ਟਰਾਂਸਪੋਰਟ ਸੈੱਲ ਪੰਜਾਬ ਦੀ ਬੀਜੇਪੀ ਦੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਨਾਲ ਹੀ ਭਗਤ ਸਿੰਘ ਦੇ ਚਰਨਾਂ 'ਚ ਖੜ੍ਹਿਆ ਇੱਕ ਪ੍ਰਣ ਲੈਣਾ ਵੀ ਬੀਜੇਪੀ ਜਿਹੜਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਦਿਖਾਇਆ, ਮੈਂ ਆਪਦੇ ਵਰਕਰਾਂ ਨੂੰ ਨਾਲ ਲੈ ਕੇ ਪਾਰਟੀ ਨੂੰ ਮਜ਼ਬੂਤ ਕਰੂੰਗਾ। ਜਿੱਥੇ ਜਿੱਥੇ ਵੀ ਸਾਡੇ ਭਰਾਵਾਂ ਨੂੰ, ਟਰਾਂਸਪੋਰਟਰ ਮੇਰੇ ਵੀਰਾਂ ਨੂੰ ਕਿਤੇ ਵੀ ਸਮੱਸਿਆ ਆਊਗੀ, ਕੋਈ ਲੋੜ ਪਊਗੀ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਆਪਦੇ ਸੈਂਟਰ ਸਰਕਾਰ ਹੋਵੇ ਭਾਵੇਂ ਸੂਬਾ ਸਰਕਾਰਾਂ ਹੋਵੇ, ਉਹਦੇ ਤਹਿਤ ਉਹਨੂੰ ਹੱਲ ਕਰਾਵਾਂ।